ਇਹ ਬਈ ਤੁਸੀਂ ਕਹਿੰਦੇ ਹੋਵੋਗੇ ਰੋਜ਼ ਦਾਤਣ ਜੀ ਕਰਨ ਲੱਗ ਜਾਂਦੇ ਐਵੇਂ ਦਿਖਾਵੇ ਨੂੰ। ਇਹ ਦਾਤਨ ਹਰਪਾਲ, ਮੈਂ ਦਾਤਨ ਵੀ ਊਂ ਨਹੀਂ ਕਰਦਾ ਕੋਈ ਦਿਖਾਵੇ ਨੂੰ। ਨਿੰਮ ਦੀ ਦਾਤਨ, ਉਹ ਪਤਾ ਤਾਂ ਸਾਰਿਆਂ ਨੂੰ ਵੀ ਚੰਗੀ ਹੁੰਦੀ ਹੈ ਇਹ ਦਾਤਨ। ਪਤਾ ਜਦੋਂ 2 ਮਹੀਨੇ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀਗਾ, ਆ ਮੇਰੇ ਸਾਰੇ ਦੰਦ ਵੀ ਦੁਖਦੇ ਆ, ਹਜੇ ਵੀ ਤੱਕ ਵੀ ਥੋੜੇ ਥੋੜੇ ਦਰਦ ਕਰਦੇ ਹੈਗੇ। ਹਰਪਾਲ ਕਹਿੰਦਾ ਬਾਈ ਮੇਰੇ ਪੈਰ ਦੁਖਣ ਲੱਗ ਗਏ, ਪਰ ਮੈਂ ਹਰਪਾਲ ਵਾਲੀ ਚਲਸੀ 5 ਨੰਬਰ ਪਾਈ ਹੋਈ ਆ। ਹਰਪਾਲ, ਹੁਣ ਬਦਲਨੇ ਆ ਤੂੰ ਟਾਇਰ?
ਹਾਂ।
ਕਿਹੜੇ ਆ ਪਾਉਣੇ ਆ? ਚਲਸੀ ਪਾਉਣੀ ਆ? ਬਾਈ ਅੱਖਾਂ ਬੰਦ ਕਰ ਲਓ, ਜਰਾਬਾਂ ਪਾਟੀਆਂ ਹੋਈਆਂ ਗੀਆਂ। ਰਾਈਟ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵੇਰੇ ਸਵੇਰੇ ਅਸੀਂ ਬਠਿੰਡੇ ਤੋਂ ਆਏ ਆ ਜੀ, ਸਿੱਧਾ ਉੱਠ ਕੇ ਹੁਣ ਨਹਾਵਾਂਗੇ ਕਮਰੇ 'ਚ ਆ ਕੇ, ਫਿਰ ਕੰਮ ਤੇ ਵੀ ਜਾਣਾ ਤੇ ਨਾਲ ਇੱਕ ਲਕਸ ਸਾਬਣ ਵੀ ਲੈ ਕੇ ਆਏ ਆਂਟੀ ਤੋਂ, 35 ਰੁਪਏ ਲਾ ਕੇ ਆਇਆ ਸਵੇਰੇ ਸਵੇਰੇ। ਹਰਪਾਲ ਦੇ ਹੋਰ 35 ਦਿੱਤੀ ਆ। ਹਰਪਾਲ ਪੱਗ ਬਠਿੰਡਿਓਂ ਆਈਂ ਲੈ ਕੇ ਆਇਆ ਨਾਲ। ਕਮਰੇ 'ਚ ਆਏ ਮੈਂ ਤੇ ਹਰਪਾਲ ਬਾਈ, ਸਾਡਾ ਉਹੀ ਗਾਇਬ ਹੋ ਗਿਆ ਸੀ। ਗੈਸ, ਸਾਡਾ ਚੁੱਲ੍ਹਾ। ਆਪਣੇ ਹਰਪਾਲ ਸਰ ਲੈ ਕੇ ਆਉਣਗੇ ਨਾ ਚੱਕ ਕੇ ਹਨਾ, ਉਹਨਾਂ ਵਾਲਾ ਖਰਾਬ ਹੋ ਗਿਆ ਸੀਗਾ ਨਾ।
ਪੁੱਛ ਲਾ।
ਹਨਾ ਓਏ?
ਪੁੱਛ ਲਾ ਕਰੀ।
ਪੁੱਛਣਾ ਕੀ ਹੈ, ਚਾਬੀ ਉਹਦੇ ਕੋਲ ਹੀ ਸੀ, ਹੋਰ ਕਿਸੇ ਕੋਲ ਤਾਂ ਹੈ ਨਹੀਂ। ਆਹ ਲੈ, ਡਾਈਟ ਲੈ ਲੈ ਥੋੜੀ ਜਿਹੀ।
ਪਰਸੋਂ ਦੇ ਪਏ।
ਉਹ ਕੁਛ ਨਹੀਂ ਕਹਿੰਦੇ ਪਰਸੋਂ ਦੇ, ਇਹਨਾਂ 'ਚ ਤਾਂ ਜਾਨ ਵੱਧ ਜਾਂਦੀ ਅਗਲੇ ਨਾ, ਪਰਸੋਂ ਦਿਆਂ 'ਚ ਪਏ 'ਚ ਡਬਲ ਹੋ ਗਈ ਪਾਵਰ ਇਹਨਾਂ 'ਚ।
ਸਾਲੇ ਕਿਰਲੀਆਂ ਤਰੀਆਂ ਫਿਰਦੀਆਂ ਇੱਥੇ।
ਤੇ ਫੇਰ ਕੀ ਹੁੰਦਾ, ਆਪਾਂ ਵੀ ਕਿਰਲੀਆਂ ਵਰਗੇ ਆ। ਖਾ ਲਾ ਥੋੜੇ ਜਿਹੇ, ਖਾ ਲਾ।
पति से ज्यादा।
ਠੰਡਾ ਕਿੰਨਾ ਕੁ ਤਾਂ। ਭੈਣ ਦਾ ਲੋੜਿਆ।
ਕੰਮ ਤੇ ਨਹੀਂ ਜਾਣਾ, ਤੈਨੂੰ ਪਤਾ ਨਹੀਂ ਹੈਗਾ, ਹੈਂ? ਕੱਲ ਬਾਈ ਅਸੀਂ ਦੋਨੇ ਜਾਣੇ ਛੁੱਟੀ ਤੇ ਸੀ, ਪਰ ਸਾਨੂੰ ਜਮਾ ਨੀਂਦ ਨਹੀਂ ਆਈ, ਤੜਕੇ 6 ਵਜੇ ਸਾਡੀ ਅੱਖ ਖੁੱਲ ਗਈ। ਅੱਜ ਅਸੀਂ ਜਾਣਾ ਕੰਮ ਤੇ, ਤੇ ਅਸੀਂ ਬਠਿੰਡਿਓਂ 7:30 ਅਸੀਂ ਆ ਗਏ ਸੀ ਇੱਥੇ। 7:30 ਆ ਕੇ ਹੁਣ 9:30 ਹੋ ਗਏ, ਹਰਪਾਲ ਦਾ ਅੱਧਾ ਘੰਟਾ ਰਹਿ ਗਿਆ ਜਾਣ ਤੇ, ਉਦੋਂ ਦੇ ਅਸੀਂ ਪਏ ਆ, ਸੁੱਤੇ ਪਏ ਆ, ਜਦੋਂ ਦੇ ਆਏ ਆ। ਦੇਖ, ਹੋ ਜਾਂਦਾ ਭੱਜਿਆ ਹੁਣ ਨਹਾਉਣ, ਤੇ ਮੈਂ ਹਜੇ ਨਹਾਉਣਾ ਗਾ। ਨਾ ਤਾਂ ਤੁਹਾਨੂੰ ਨੀਂਦ ਝੱਲੀ ਨਹੀਂ ਗਈ, ਹੁਣ ਜੰਨਿਆ ਘਰੇ। ਹੈਂ? ਚਾਰਜ ਫੜਾ ਦੇ ਤੈਨੂੰ। ਹੱਥ ਆਏਗਾ? ਬਾਕੀ ਗੱਲ ਹੈ। ਓਕੇ ਸਰ, ਜਾਓ ਕਰੋ ਰੈਸਟ। ਆ ਗਿਆ ਹਰਪਾਲ ਬਾਈ ਘਰੋਂ ਤੇ ਅੱਜ ਅਸੀਂ ਫ੍ਰੀ ਤਾਂ ਨਹੀਂ ਹੋਏ, ਸਟੋਰ ਦੀ ਵੀਡੀਓ ਬਣਾਉਣ ਜਾਂਦੇ ਆ ਬਾਈ। ਤੇ ਇੱਥੇ ਵਧੀਆ ਆਫਰ ਚੱਲਦੀ ਹੈਗੀ, ਵਲੌਗ ਨੀਚੇ ਨਹੀਂ ਪਾਉਂਦੇ, ਅਲੱਗ ਪਾਵਾਂਗੇ ਉਹ ਵੀਡੀਓ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ। ਤੇ ਅਸੀਂ ਇੱਕ ਹੋਰ ਵੀਡੀਓ ਵੀ ਬਣਾਉਣੀ ਸਾਡੇ ਗਣੇਸ਼ ਸਰ ਨਾਲ, ਪਰ ਉਹਨਾਂ ਨੂੰ ਸਟੋਰ ਤੇ ਕੰਮ ਹੋ ਗਿਆ ਕਿ ਟਾਈਮ ਘੱਟ ਆ, ਟਾਈਮ ਹੋਣ ਵਾਲਾ ਪਿਆ ਸਟੋਰ ਕਲੋਜ਼ ਦਾ। ਤੇ ਹਰਪਾਲ ਚੱਲ ਕਰਾਂ ਜਲਦੀ ਜਲਦੀ ਵੀਡੀਓ ਬਣਾ ਲੈ ਬਾਈ। ਉਹ ਸਾਰਿਆਂ ਨੂੰ ਬੇਨਤੀ ਆ ਬਾਈ ਬਣ ਕੇ, ਥੋੜੇ ਦਿਨ ਨਾ ਵੀਡੀਓ ਸਭ ਪੂਰੀਆਂ ਫੁੱਲ ਦੇਖਿਆ ਕਰੋ, ਅੱਧੀ ਪਚੱਧੀ ਨਾ ਦੇਖਿਆ ਕਰੋ ਬਾਈ ਬਣ ਕੇ। ਸਾਨੂੰ ਬਹੁਤ ਜ਼ਰੂਰੀ ਹੈ, ਸਾਡਾ ਟਾਰਗੇਟ ਪੂਰਾ ਹੋ ਜਾਊਗਾ ਜਿਹੜਾ YouTube ਦਾ ਹੈਗਾ। ਹੁਣ ਹੋ ਗਏ ਬਾਈ ਆਪਾਂ ਫ੍ਰੀ ਕੰਮ ਤੋਂ, ਤੇ ਹਰਪਾਲ ਘਰੋਂ ਆ ਗਿਆ ਸੀ, ਤੁਹਾਨੂੰ ਪਤਾ ਹੀ ਆ, ਪਹਿਲਾਂ ਦੱਸਤਾ ਮੈਂ। ਤੇ ਸਟੋਰ ਦੀ ਵੀਡੀਓ ਬੜੀ ਜਲਦੀ ਜਲਦੀ ਬਣਾ ਕੇ ਲਿਆ, ਇੱਧਰੋਂ ਟਾਈਮ ਹੈ, ਭੱਜ ਕੇ ਆ ਕੇ ਇੱਧਰ ਸਟੋਰ ਤੇ ਗੂਠਾ ਲਾਇਆ, ਨਹੀਂ ਦਿਹਾੜੀ ਕੱਟੀ ਜਾਂਦੀ। ਟਾਈਮ ਤੈਨੂੰ ਪਤਾ ਬਾਈ, ਕਈ ਵਾਰ ਕਸਟਮਰ ਆ ਜਾਂਦੇ ਹੈਗੇ, ਟਾਈਮ ਐਸਾ ਵੈਸੇ ਹੀ ਲੱਗਦਾ, ਫਿਰ ਕੱਢਣਾ ਪੈਂਦਾ ਟਾਈਮ ਵਿੱਚ ਦੀ। ਚਲੋ ਉਸਤਾਦ ਜੀ, ਕੀ ਬਣਾਏ?
ਤੈਨੂੰ ਮੂਹਰੇ ਹੋਣਾ ਪੈਣਾ ਅੱਜ।
ਮੇਰੀ ਗੱਲ ਸੁਣ।
ਪਰਸੋਂ ਵਾਲੇ ਪੈਸੇ ਵੀ ਰਹਿੰਦੇ ਆ, ਕੱਲ ਵਾਲੇ ਪੈਸੇ ਵੀ ਰਹਿੰਦੇ ਆ।
ਕੱਲ ਵਾਲੇ ਕਦ ਰਹਿੰਦੇ ਆ?
ਕੱਲ ਵਾਲੇ ਲੈ ਗਏ ਨਹੀਂ ਕੁਝ?
ਕੱਲ ਕੁਛ ਨਹੀਂ, ਕੱਲ ਤਾਂ ਆਪਾਂ ਇੱਥੇ ਨਹੀਂ ਸੀਗੇ ਬਾਈ।
ਪਰਸੋਂ ਲੈਣੇ ਫਿਰ ਆ ਜਾ।
ਪਰਸੋਂ ਵਾਲੇ ਦੇਤੇ।
ਦੇ ਦੇ।
ਸਵੇਰੇ ਸਾਬਣ ਨਹੀਂ ਲੈ ਕੇ ਗਿਆ ਸੀਗਾ ਫੜ ਕੇ ਇੱਥੋਂ, ਉਦੋਂ ਦੇਤੇ ਸੀਗੇ।
ਹਾਂ,
ਤੇ ਐਂ ਕਰਾਂਗੇ, ਆਂਡੇ ਤਾਂ ਆਪਣੇ ਕੋਲ ਪਏ ਆ, ਭੁਰਜੀ ਹਨਾ ਖਰਾਬ ਹੋ ਜਾਣਗੇ, ਗਰਮੀ ਵਾਲੀ ਹੈ। ਤੇ
ਬੱਚੇ ਨਾ ਨਿਕਲ ਆਉਣ ਉਹਨਾਂ ਚੋਂ।
ਆਪਾਂ ਆਟਾ ਵੀ ਲੈ ਆਂਦਾ ਸੀ, ਹੁਣ ਆਪਾਂ ਕੋਈ ਗੰਢਾ ਟੋਟਾ ਲੈ ਲੈਂਦੇ ਹਾਂ ਮਾੜਾ ਮੋਟਾ। ਅਰੇ ਅੱਧਾ ਕਿਲੋ ਗੰਢੇ ਲਏ ਆ ਬਾਈ ਬਸ ਅਸੀਂ, ਤੇ ਇੱਕ ਆਹ 10 ਰੁਪਈਆਂ ਦੀ ਜੀਰੇ ਵਾਲੀ ਪੈੜਕੀ ਜੀ ਲੈਣੇ ਹੁੰਦੇ ਹੈਗੇ, ਇੱਕ ਵਾਰੀ ਦੋ ਵਾਰੀ ਬਸ ਇਹਦੇ ਨਾਲ ਤੜਕਾ ਜਿਹਾ ਲੱਗ ਜਾਂਦਾਗਾ। ਤੇ ਹੁਣ ਅਸੀਂ ਬੈਕ ਗੇਅਰ ਚੱਕਦਾ ਇਧਰ ਨੂੰ ਆਦੇਸ਼ ਕਣੀ ਨੂੰ, ਕਿਉਂਕਿ ਪਿੰਡੋਂ ਮੁੰਡੇ ਆਏ ਖੜੇ ਹੈਗੇ ਤੇ ਅੱਜ ਹੀ ਆਪਣੇ ਮੁੰਨੇ ਵਰਗੇ ਭਰਾ, ਤੇ ਉੱਥੇ ਚੱਲਦੇ ਆ ਮੈਂ ਤੇ ਹਰਪਾਲ। ਚਲੋ ਉਸਤਾਦ ਜੀ, ਕਿਆ ਖਾ ਰਹੇ ਹੋ?
ਕੇਲਾ ਲੈ ਰਹੇ ਆ, ਖਾ ਨਹੀਂ ਰਹੇ।
ਹਰਪਾਲ ਕਹਿੰਦਾ ਬਾਈ ਮੇਰੇ ਪੈਰ ਦੁਖਣ ਲੱਗ ਗਏ, ਪਰ ਮੈਂ ਹਰਪਾਲ ਵਾਲੀ ਚਲਸੀ 5 ਨੰਬਰ ਪਾਈ ਹੋਈ ਆ। ਹਰਪਾਲ ਹੁਣ ਬਦਲਨੇ ਆ ਤੂੰ ਟਾਇਰ?
ਹਾਂ,
ਕਿਹੜੇ ਆ ਪਾਉਣੇ ਆ, ਚਲਸੀ ਪਾਉਣੀ ਆ?
ਲੈ ਚੱਲ ਚੱਲ।
ਬਾਈ ਅੱਖਾਂ ਬੰਦ ਕਰ ਲਓ, ਜਰਾਬਾਂ ਪਾਟੀਆਂ ਹੋਈਆਂ ਗੀਆਂ। ਰਾਈਟ ਕੇ ਲੈਫਟ, ਕੌਣ ਸਾ ਟਰਾਈ ਕਰੋਗੇ ਆਪ? ਤੇਰੇ ਟਾਈਟ ਹੈਗੇ ਬੂਟ? ਹੈਂ, ਇਹ ਤਾਂ 6 ਨੰਬਰ ਆ ਯਾਰ, ਇਨਸੋਲ ਪਾਇਆਗਾ।
ਟਾਈਟ ਤਾਂ ਹੈ ਨਹੀਂ ਗੇ, ਪਰ ਮੈਂ ਚ ਇਨਸੋਲ ਪਾਇਆ, ਪਰ ਮੈਂ ਇਨਸੋਲ ਪਾਇਆ ਹੋਇਆ ਚ।
ਹੁਣ ਤੈਨੂੰ ਇਹ ਚ ਪਾਉਣਾ ਪਊ ਇਨਸੋਲ।
ਚੱਲ ਪਾ ਲਾ।
ਆਹ ਜਰਾਬ ਤਾਂ ਸਹੀ ਆ ਨਾ ਓਏ।
ਕਿਹਦੇ ਚ ਪਾਉਣਾ ਪਊਗਾ? ਆ ਮੇਰੇ ਤੇ ਦੂਸਰੀ ਵੈਲੀ ਸੌਕਸ ਹੈ ਨੀ, ਗਰੀਬ ਕੋਲੇ ਵੈਲੀ ਸੌਕਸ ਹੈ ਨੀ।
ਲੈ ਆਓ ਬੈਲੀ ਸੌਕਸ ਬਣਾਈ ਜਾਂਦਾ ਬਾਈ, ਦੇਖੋ। ਲਿਆ ਦੂਜਾ ਬੂਟ ਵੀ ਦੇ।
ਜੇ ਫੋਂਟਣੀ ਦੀ ਆਏ ਜਰਾਬ ਐ ਨਾ ਕਹੇ ਇਹਨੂੰ,
ਆਹ ਦੇ ਬਾਬਾ, ਗੂਠਾ ਝਾਕਦਾ ਨਾ ਡੱਡੂ ਵਾਂਗੂ।
ਜੇ ਫੋਂਟਣੀ ਦੀ ਜਰਾਬ ਇਹ, ਜੇ ਫੋਂਟਣੀ ਦੀ ਆ।
ਕਾਹਦੀ ਹੈਗੀ ਜੇ ਫੋਨ?
ਜਿਹੜੇ ਬ੍ਰਾਂਡ ਦਾ ਸੀ ਜੁੱਤਾ ਪਾਉਂਦੇ ਆ,
ਓਏ ਓਏ ਰਹਿਣ ਦੇ ਬ੍ਰਾਂਡਾਂ ਵਾਲਿਆ।
8000 ਦਾ ਜੁੱਤਾ ਇਹ।
8000 ਵਾਲਾ ਪਤਾ ਹੀ ਆ ਸਾਰਿਆਂ ਨੂੰ, ਜਿਹੜੇ ਹਿਸਾਬ ਨਾਲ ਜਰਾਬਾਂ ਤੂੰ ਆਹ ਬਣਾਈ ਜਾਂਦਾ ਨਾ, ਬੈਲੀ ਸੌਕਸ ਬਣਾਈ ਜਾਂਦਾ, ਜਿਹੜੇ ਹਿਸਾਬ ਨਾਲ ਆ ਸੋਲ ਪਾਈ ਜਾਂਦਾ ਗਾ, ਪਤਾ ਹੀ ਆ ਕਿਹੜਾ 8000 ਵਾਲੇ ਪਾਉਂਦੇ ਆ।
ਹਾਂ ਹਾਂ,
ਜਰਾਬਾਂ ਦੇਖ ਲਾ,
ਖੜ ਜਾ ਚਲੋ। ਇਹ ਚ ਯਾਰ ਟੈਗ ਨਹੀਂ ਲੱਗਿਆ।
ਟੈਗ ਦਾ ਤੈਨੂੰ ਪਤਾ ਹੀ ਆ, ਟੈਗ ਐਸੇ ਵੈਸੇ ਹੁੰਦੇ ਹੈਗੇ।
ਮੇਰੇ ਟਾਇਰ ਬਾਹਲੇ ਲੱਗੀ ਜਾਂਦੇ ਸੀ।
ਸ਼ੂ ਔਨ ਹੈ ਨਹੀਂ ਯਾਰ, ਕੰਮ ਤਾਂ ਅੜ ਗਿਆ।
ਸ਼ੂਰ ਭਾਲਦਾ ਹੁਣ ਤੂੰ।
ਸ਼ੂ ਔਨ ਹੈਗਾ, ਆ ਜਾ ਤੇਰੇ ਆ ਦੇ
ਐ ਲੈ ਸੇਲਜ਼ਮੈਨਾਂ ਕੋਲ ਸ਼ੂਰ ਨਾ ਹੋਵੇ।
ਸੇਲਜ਼ਮੈਨਾਂ ਕੋਲੇ। ਓਏ ਆਹ ਕੱਢ ਯਾਰ ਇਹਦੇ ਚੋਂ ਬਾਈ ਯਾਰ, ਆਹ ਕੱਢ ਇਹਦੇ ਚੋਂ, ਆਹ ਫੜ।
ਇਹ ਉਹ ਚ ਤਾਂ ਪਾਈ ਬੈਠਾ ਇੱਕ ਜਦੋਂ
ਇੱਕ ਚ ਨਹੀਂ ਪਤਾ ਲੱਗਿਆ, ਇਹ ਚ ਮੈਨੂੰ ਵਾਹ ਫੀਲ ਹੋ ਰਿਹਾ ਸੀ, ਮਤਲਬ ਮੈਂ ਕੰਫਰਟੇਬਲ ਨਹੀਂ ਫੀਲ ਕਰ ਰਿਹਾ ਸੀ ਬਾਬਾ।
ਲੈਫਟ ਰਾਈਟ ਪੈਰ ਦਾ ਫਰਕ ਹੁੰਦਾ। ਕੰਫਰਟੇਬਲੀ ਫੀਲ ਕਰ ਰਿਹਾ ਸੀ ਤੂੰ। ਜੈਲੇ ਕਾ ਦੁੱਲੀ।
ਜੇਲੇ ਕਾ ਦੁੱਲੀ। ਆ ਜਾ ਚੱਲ ਗਿਆ ਹੁਣ। 10 ਵੱਜ ਕੇ 50 ਮਿੰਟ ਹੋ ਗਏ ਤੇ ਅਸੀਂ ਥੋੜਾ ਬਰਥਡੇ ਸੀ ਮੁੰਡੇ ਦਾ, ਉਧਰ ਜਾ ਆਏ, ਖਾ ਪੀ ਆਏ, ਨਾਲੇ ਬਰਥਡੇ ਮਨਾਏ ਆਏ। ਆਇਆ ਹਰਪਾਲ, ਕਿਵੇਂ ਠੀਕ ਹੋ ਜੀ?
ਸਰ, ਕੀ ਹਾਲ ਹੈ? ਠੀਕ ਹੋ? ਹਾਂਜੀ।
ਤੇ ਅਸੀਂ ਕਮਰੇ 'ਚ ਕੱਪੜੇ ਕੁੱਪੜੇ ਬਦਲ ਲਏ। ਤੇ ਹਰਪਾਲ ਅੱਜ ਕੋ ਬਣਾਉਣਾ ਕਿ ਬਣਾਉਣਾ ਨਹੀਂ?
ਢਿੱਡ ਤਾਂ ਭਰਿਆ ਪਿਆ ਯਾਰ।
ਬਰਥਡੇ ਤੇ ਗਏ ਸੀਗੇ, ਕੀ ਕੇਕ ਕੂਕ ਖਾਦਾ ਮਾੜਾ ਮੋਟਾ, ਹੋਰ ਕੁਛ ਲੱਭਾ ਖਾਦਾ ਵਾ
ਉਹਨਾਂ ਨਾਲ ਢਿੱਡ ਭਰ ਗਿਆ ਹੁਣ।
ਹੈਂ? ਆਪਾਂ ਆਪਣੀ ਰਸੋਈ ਦਾ ਤਾਂ ਹਾਲ ਦੇਖ ਲਈਏ।
ਲੈਣ ਚੱਲ ਮੈਂ ਰਸੋਈ ਦਾ ਹਾਲ ਦੇਖ ਲਿਆ।
ਰਸੋਈ ਦਾ ਹਾਲ ਲੈ ਆ। ਆਪਣਾ ਚੁੱਲ੍ਹਾ ਗਣੇਸ਼ ਸਰ ਲੈ ਕੇ ਗਏ ਸੀ, ਉਹਨਾਂ ਦਾ ਖਰਾਬ ਹੋ ਗਿਆ, ਫੇਰ ਫੇਰ ਆ ਕੇ। ਓਏ ਹਰਪਾਲ, ਆਹ ਤੇਰੀ ਡਾਈਟ ਪਈ ਆ ਬਾਈ ਯਾਰ।
ਕਿਹੜੀ?
ਆਹ ਕਾਲੇ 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 ਛੋਲੇ ਨਾ, ਇਹ ਮਹਾ ਕਾਲੇ ਹੋਏ ਪਏ ਆ, ਜਮਾ ਕਾਲੇ ਹੋ ਗਏ।
ਜਮਾ ਕਾਲੇ ਹੋਏ ਪਏ ਆ ਤਾਂ।
ਤੇਰੀ ਡਾਈਟ ਇਹ ਇੱਥੇ ਹੀ ਰਹਿ ਗਈ ਪਈ, ਸੁੱਕੇ ਪਏ ਹੈਗੇ।
ਚੱਲ ਚਲ, ਕਿਰਲੀਆਂ ਕੁਰਲੀਆਂ ਖਾ ਲੈਣਗੀਆਂ ਇਹ।
ਚੱਲ ਹੁਣ ਤਾਂ ਆਪਾਂ ਸੌਂਦੇ ਆ, ਸਵੇਰੇ ਉੱਠ ਕੇ ਰੋਟੀ ਬਣਾਵਾਂਗੇ।
ਬਾਕੀ ਆਪਣਾ ਆਟਾ ਉਟਾ ਤਾਂ ਆਟਾ ਉਟਾ ਆਪਣਾ ਹੀ ਪਿਆ ਗਾ ਜਮਾ।
ਚੰਗਾ, ਤੜਕੇ ਬਣਾਵਾਂਗੇ ਫਿਰ ਆਪਾਂ ਰੋਟੀ।
ਹਾਂ, ਆਂਡੇ ਉਡੇ ਆਪਣੇ ਕਿੰਨੇ ਕੁ ਰਹਿ ਗਏ?
ਤੇ ਹੁਣ ਐਂ ਕਰ ਫਿਰ, ਆਂਡੇ ਪਏ 8-10।
ਆਂਡੇ ਆਪਣੇ ਪਿੱਛੇ ਰੁੜੇ ਫਿਰਦੇ ਆ।
ਮੇਰੀ ਗੱਲ ਸੁਣ,
ਹਾਂ,
ਤੇ ਹੁਣ ਆਪਾਂ ਦਾਤਣ ਕਰਿਆ ਕਿ
ਦਾਤਨ ਯਾਰ, ਹਾਂ ਦਾਤਨ ਕਰੀਏ, ਨਾਲੇ ਆਪਣਾ ਸਵੇਰੇ ਉੱਠ ਬੁਰਸ਼।
ਕੋਈ ਨਾ। ਟਾਈਮ ਕੀ ਹੋਇਆ?
ਹਾਂ ਹਾਂ,
12:30 ਹੋਏ ਆ। ਹੈਂ, ਚੱਲ ਗਏ,
ਤੇ ਤੁਹਾਨੂੰ ਕੇਕ ਖਾਣ ਲੱਗਿਆ ਸੀ ਰਹਿੰਦੇ।
ਚੱਲ ਆ ਜਾ ਫਿਰ ਦਾਤਣ ਕਰਿਆ।
ਚੱਲ ਫਿਰ।
ਆ ਸੀਗਾ
ਆਹਾਂ,
ਇੱਧਰ, ਆ ਵੀ ਹੈਗਾ ਇੱਕ, ਆ ਸੀਗਾ ਤੋੜ ਦਾਤਣ।
ਕੋਈ ਸੱਪ ਸੱਪ ਨਾਲ ਲੜ ਜੇ ਆਪਣੀ।
ਕੁਛ ਨਹੀਂ ਲੜਦਾ ਬਾਬਾ, ਦਾਤਣ ਤੋੜ ਤੂੰ ਨਿੰਮ ਦੀ। ਉਹ ਇਸ ਵੇਲੇ ਕਹਿੰਦੇ ਆ ਦਰਖਤ ਨੂੰ ਛੇੜੀਦਾ ਨਹੀਂ ਹੁੰਦਾ। ਚੱਲ ਕੁਛ ਨਹੀਂ ਹੁੰਦਾ, ਬਾਬਾ ਮਾਫ ਕਰੀ।
ਵਾਧੂ ਏਡੀ ਕੁ।
ਬਹੁਤ ਆ, ਬਹੁਤ ਆ।
ਚੱਕ।
ਇਹ ਬਈ ਤੁਸੀਂ ਕਹਿੰਦੇ ਹੋਵੋਗੇ ਰੋਜ਼ ਦਾਤਣ ਜੀ ਕਰਨ ਲੱਗ ਜਾਂਦੇ ਐਵੇਂ ਦਿਖਾਵੇ ਨੂੰ। ਇਹ ਦਾਤਨ ਹਰਪਾਲ, ਮੈਂ ਦਾਤਨ ਵੀ ਊਂ ਨਹੀਂ ਕਰਦਾ ਕੋਈ ਦਿਖਾਵੇ ਨੂੰ। ਨਿੰਮ ਦੀ ਦਾਤਨ, ਉਹ ਪਤਾ ਤਾਂ ਸਾਰਿਆਂ ਨੂੰ ਵੀ ਚੰਗੀ ਹੁੰਦੀ ਹੈ ਇਹ ਦਾਤਨ।
ਹੂੰ।
ਪਤਾ ਜਦੋਂ 2 ਮਹੀਨੇ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀਗਾ, ਆ ਮੇਰੇ ਸਾਰੇ ਦੰਦ ਵੀ ਦੁਖਦੇ ਆ, ਹਜੇ ਵੀ ਤੱਕ ਵੀ ਥੋੜ੍ਹੇ ਥੋੜ੍ਹੇ ਦਰਦ ਕਰਦੇ ਹੈਗੇ।
ਹੂੰ। ਹੂੰ।
ਮਤਲਬ ਇਹਦੇ ਨਾਲ ਬਹੁਤ ਫਰਕ ਪਿਆ ਗਾ। ਜਿਹੜਾ ਮੈਂ ਕਦੇ ਸਵੇਰੇ ਕਰ ਲੈਣਾ, ਕਦੇ ਸ਼ਾਮ ਨੂੰ, ਜਦੋਂ ਵੀ ਟਾਈਮ ਲੱਗਦਾ ਦਾਤਨ ਕਰ ਲੈਣਾ ਨਿੰਮ ਦੀ।
ਹੂੰ।
ਆਹ ਮੇਰੇ ਹਜੇ ਵੀ ਜ਼ਖਮ, ਤੈਨੂੰ ਪਤਾ ਨੱਕ ਦੇ ਨਾਲ ਨਾ ਇੱਥੇ ਜ਼ਖਮ ਹੈਗੇ ਹੈਗੇ ਉਹ ਐਕਸੀਡੈਂਟ ਵਾਲੇ, ਉਹਦੇ ਹਜੇ ਵੀ ਰਹਿੰਦੇ ਹੈਗੇ ਇੱਥੇ, ਆਹ ਚੀਜ਼ ਤੇ ਰਹਿ ਗਏ। ਤੇ ਮੇਰੇ ਦੰਦ ਨਾ ਆਹ ਚੀਜ਼, ਆਹ ਚਾਰ ਪੰਜ ਦੰਦ ਜਿਹੜੇ ਦਰਦ ਕਰਦੇ ਸੀਗੇ, ਇਹਦੇ ਨਾਲ ਮੈਨੂੰ ਬਹੁਤ ਫਰਕ ਪਿਆ ਗਾ।
ਇਹਦੇ ਨਾਲ ਫਰਕ ਕੀ ਪੈਂਦਾ ਗਾ?
ਫਰਕ ਪੈਂਦਾ, ਕੋਈ ਕੀੜਾ ਕੂੜਾ ਨਹੀਂ ਲੱਗਦਾ, ਕੋਈ ਦੰਦ ਦਰਦ ਕਰਦੇ ਹੈਗੇ ਕੁਛ ਵੀ।
ਅੱਛਾ, ਅੱਗੇ ਲਾਈਫ 'ਚ ਪ੍ਰੋਬਲਮ ਨਹੀਂ ਆਉਂਦੀ ਇਹਦੇ ਦੰਦਾਂ ਦੀ।
ਹਾਂ, ਵੀ ਆਪਾਂ ਕੋਈ ਆ ਦਿਖਾਵੇ ਨੂੰ ਨਹੀਂ ਵੀ ਬਲੌਗ 'ਚ ਆਪਾਂ ਦਿਖਾਉਣਾ ਵੀ ਆਪਾਂ ਅਸੀਂ ਨਿੰਮ ਦੀ ਦਾਤਨ ਕਰਦੇ ਆ। ਇਹਦਾ ਜਿਹੜੇ ਮੇਰੇ ਦੰਦ ਦਰਦ ਕਰਦੇ ਹਨਾ, ਉਹਦਾ ਬਹੁਤ ਫਰਕ ਪਿਆ ਮੈਨੂੰ ਇਹਦੇ ਨਾਲ। ਐਕਸੀਡੈਂਟ ਹੋਇਆ ਸੀ ਨਾਲੇ ਉਹਦੇ ਵੀ, ਉਹਦੇ ਨਾਲ ਤਾਂ ਕਰਕੇ ਦਾਤਨ ਕਰਦੇ ਆ ਆਪਾਂ।
ਚੱਲ ਤੇਰੇ ਤਾਂ ਦੰਦ ਦਾ ਮਤਲਬ ਕਿ ਦਰਦ ਕਰਦੇ ਆ।
ਹਾਂ।
ਚੱਲ ਮੈਂ ਤੇਰੇ ਨਾਲ ਸਹਾਰੇ ਨਾਲ ਹੀ ਕਰ ਲੈਣਾ ਹੈਗਾ।
ਵਧੀਆ ਗੱਲ ਆ।
ਵੀ ਤੂੰ ਨਾ ਕਹੇ ਵੀ ਇਹ ਮੈਂ ਇਕੱਲਾ ਕਰੀ ਜਾਂਦਾ, ਵੀ ਉਹ ਹਰਪਾਲ ਨਹੀਂ ਕਰਦਾ ਯਾਰ।
ਹਾਂ, ਉਹ ਡੀਕੇ ਹੈ ਨਹੀਂ ਹਨਾ, ਡੀਕੇ ਬਿਨਾ ਆਪਣਾ ਪੂਰਾ ਜੀ ਨਹੀਂ ਲੱਗਦਾ।
ਦੋਨੇ ਕਰ ਲੈਂਦੇ ਚੱਲ। ਹੂੰ।
ਆ ਬੈਠੇ ਦੇ ਬਾਈ, ਦੇਖੀ ਲੈ,
ਐਨ ਪਤਾ ਇੱਧਰ ਡਿੱਗ ਪਈਏ।
ਕੋਈ ਪਤਾ ਨਹੀਂ। ਦਾਤਨ ਦੂਤਨ ਕਰਕੇ ਬਾਈ ਤੇ ਹੁਣ ਲੱਗੇ ਅਸੀਂ ਸੌਣ।
ਪਾਣੀ ਭਰ ਲਈ ਬਾਬਾ।
ਪਾਣੀ ਭਰ ਲਿਆਉਣਾ ਤੇ ਬਣਾਇਆ ਬਣਾਇਆ ਅਸੀਂ ਕੁਛ ਨਹੀਂ, ਨਾ ਖਾਦਾ ਪੀਤਾ ਵੀ, ਜੋ ਕੁਛ ਬਾਹਰੋਂ ਖਾ ਕੇ ਆ ਗਏ ਹਨਾ, ਮੁੰਨੇ ਵਰਗੇ ਸੀਗੇ ਆਪਣੇ ਭਰਾ ਸਾਰੇ ਜਾਣੇ, ਜੋ ਕੁਛ ਬਾਹਰੋਂ ਖਾਇਆ ਏ ਖਾਇਆ ਏ, ਤੇ ਨਹੀਂ ਅਸੀਂ ਰੋਟੀ ਟੋਕਾ ਜੇ ਕੁਛ ਨਹੀਂ ਬਣਾਇਆ। ਗੰਢੇ ਲੈ ਕੇ ਤਾਂ ਆਏ ਸੀ ਪਰ ਉਵੇਂ ਹੀ ਪਏ ਹੈਗੇ, ਗੰਢੇ ਪਏ ਰਹਿ ਗਏ।
ਉਹੀ ਪਿਆ।
ਤੇ ਹਰਪਾਲ ਪਾਣੀ ਬੋਤਲ ਭਰ ਲਿਆ ਤੇ ਨਾਲੇ ਗੁੱਡ ਨਾਈਟ ਕਰ ਜਾ।
ਗੁੱਡ ਨਾਈਟ ਦਾ ਹੀ, ਦੋਨਾਂ ਦੀ ਗੁੱਡ ਨਾਈਟ ਹੀ ਆ। ਭਰ ਕੇ ਲਿਆਉਣੇ ਦੋਨੇ ਹੀ ਨੇ ਅੱਜ।
ਗੁੱਡ ਨਾਈਟ ਭਰ ਲਿਆ, ਦੋਨੇ ਚੱਲ ਗਏ, ਚੱਲ ਠੀਕ ਹੈ।
ਦੋਨੇ ਚੱਲ, ਗੱਲਾਂ ਬਾਤਾਂ ਕਰਦੇ ਦੋਨੇ ਚੱਲ ਗਏ।
ਤੇ ਹਾਂ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਟਾਈਮ ਬਾਈ 12:45 ਹੋ ਗਿਆ, 1 ਵੱਜਣ ਵਾਲਾ ਗਾ।